ਫਰੀਦਕੋਟ ਵਿੱਚ ਸ਼ਰਾਬ ਦੇ ਠੇਕੇ ਤੇ ਕੰਮ ਕਰਨ ਵਾਲੇ ਵਿਅਕਤੀ ਦਾ ਸਵੇਰ ਤੋਂ ਹੀ ਲਾਪਤਾ ਹੋਣ ਦਾ ਸਮਾਚਾਰ ਸਾਹਮਣੇ ਆਇਆ ਹੈ, ਜਿਸ ਦੇ ਨਹਿਰ 'ਚ ਛਲਾਂਗ ਮਾਰੇ ਜਾਣ ਦਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ, ਜਿਸ ਦੀਆਂ ਚੱਪਲਾਂ, ਮੋਬਾਈਲ, ਸਕੂਟਰ ਫਰੀਦਕੋਟ ਦੀ ਨਹਿਰ ਤੋਂ ਬਰਾਮਦ ਹੋਇਆ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਫਰੀਦਕੋਟ ਦਾ ਬਾਲਕ੍ਰਿਸ਼ਨ ਡੋਗਰ ਬਸਤੀ ਦਾ ਰਹਿਣ ਵਾਲਾ ਹੈ ਅਤੇ ਸ਼ਰਾਬ ਦੇ ਠੇਕੇ ਤੇ ਕੰਮ ਕਰਦਾ ਸੀ, ਜੋ ਸਵੇਰੇ ਆਪਣੇ ਕੰਮ ਤੇ ਨਹੀਂ ਗਿਆ ਅਤੇ ਉਸ ਤੋਂ ਬਾਅਦ ਉਸ ਦਾ ਸਕੂਟਰ, ਮੋਬਾਈਲ, ਚੱਪਲਾਂ ਫਰੀਦਕੋਟ ਤੋਂ ਗੁਜ਼ਰਦੀ ਨਹਿਰ ਤੇ ਮਚਾਕੀ ਮਾਲ ਸਿੰਘ ਵਾਲਾ ਪੁਲ ਤੋਂ ਮਿਲੀਆਂ।
ਇਹ ਮੁੰਡਾ ਹੀ ਨਾਲ ਹੈ ਜੀ, ਮੈਂ ਲੱਗ ਰਹਿਣਾ।
ਅੱਛਾ ਅੱਛਾ।
ਨਹੀਂ, ਇਕੱਠਿਆਂ ਵਾਂਗੂ ਹੀ ਆ ਜੀ, ਹਿਸਾਬ ਸਾਡਾ ਇਕੱਠਿਆਂ ਵਾਂਗੂ ਹੀ ਆ। ਚਲੋ ਉਹਦਾ ਟਾਈਮ ਪਾ ਕੇ ਬੰਦਾ ਹੋ ਹੀ ਜਾਂਦਾ ਗਾ।
ਉਮਰ
55 ਸਾਲ ਆ ਜੀ। ਸਾਰਾ ਹੀ ਹੁੰਦਾ ਜੀ, ਤੁਹਾਨੂੰ ਨੀ ਪਤਾ ਮੇਰਾ ਪਿਓ ਦਾ ਸਾਰਾ ਹੀ ਹੁੰਦਾ।
ਮੇਰਾ ਨਾਂ ਹਣੀ ਕਪੂਰ ਹੈ ਜੀ।
ਤੇ ਕੀ ਘਟਨਾ ਵਾਪਰੀ ਹੈ?
ਕੁਛ ਨਹੀਂ ਬਈ, ਵਧੀਆ ਮਤਲਬ ਕਿ ਰਾਤ ਨੂੰ ਆਏ ਹੈਗੇ ਆ, ਮੈਂ ਗੇਟ ਖੋਲ੍ਹਿਆ ਹੈਗਾ, ਅੰਦਰ ਬੈਠੇ ਹੈਗੇ, ਰੋਟੀ ਪਾਣੀ ਸਾਰਾ ਕੁਝ ਖਾਧਾ ਹੈਗਾ ਜੀ ਵਧੀਆ। ਮੈਂ ਕਿਹਾ- ਮੈਂ ਸਵੇਰੇ ਮਾਰ ਕੇ 7 ਵਜੇ ਦੁਕਾਨ ਤੇ ਆ ਜਾਂਦਾ ਜੀ ਆਪਣਾ।
ਆਪਣੀ ਕਾਹਦੀ ਦੁਕਾਨ ਹੈ?
ਮੈਂ ਨਿਊ ਮੈਡੀਕਲ ਹਾਲ ਤੇ ਲੱਗਾ ਜੀ।
ਇਹੀ ਕਰਦੇ ਸੀ?
ਇਹ ਠੇਕੇ ਤੇ ਲੱਗੇ ਸੀਗੇ ਜੀ, ਤੇ ਮੇਰੇ ਕੋਲ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੈਸੇ ਤਾਂ ਨਾ, ਵਧੀਆ ਰੋਟੀ ਪਾਣੀ ਖਾਧਾ ਜੀ। ਮੈਂ ਆਪਦਾ ਕੰਮ ਤੇ ਆ ਗਿਆ ਜੀ। ਬਾਅਦ ਚ ਮੈਨੂੰ ਠੇਕੇ ਵਾਲਿਆਂ ਦਾ ਫੋਨ ਆਇਆ ਵੀ ਪਾਪਾ ਦੁਕਾਨ ਤੇ ਨਹੀਂ ਆਏ। ਮੈਂ ਸਮਝਿਆ ਬੁਖਾਰ ਵਗੈਰਾ ਹੋਊਗਾ, ਕਿਉਂਕਿ ਠੰਡ ਹੈਗੀ ਹੈ ਜੀ, ਤੇ ਮੈਂ ਕਿਹਾ ਬੁਖਾਰ ਵਗੈਰਾ ਹੋਊਗਾ, ਤੇ ਮੈਂ ਫੋਨ ਮਾਰਿਆ ਤੇ ਬਾਅਦ ਚ ਕਹਿੰਦੇ ਵੀ ਇੱਥੇ ਸਕੂਟਰ ਖੜਾ ਹੈਗਾ ਜੀ, ਤੇ ਮੈਂ ਭੱਜ ਕੇ ਇੱਧਰ ਆ ਗਿਆ ਜੀ।
ਤੇ ਤੁਹਾਨੂੰ ਕਿਹਨੇ ਦੱਸਿਆ ਫਿਰ ਇਹ ਸਾਰੀ ਘਟਨਾ?
ਉਹ ਠੇਕੇ ਵਾਲੇ ਦਾ ਫੋਨ ਆਇਆ ਸੀਗਾ ਜੀ, ਉਹ ਕਹਿੰਦੇ ਵੀ ਤੁਹਾਡਾ ਵੀ ਪਾਪਾ ਨੇ ਦੁਕਾਨ ਕਿਉਂ ਨਹੀਂ ਖੋਲੀ ਗਈ? ਤੇ ਮੈਂ ਕਿਹਾ ਵੀ ਪਤਾ ਨਹੀਂ ਬੁਖਾਰ ਵਗੈਰਾ ਨਾ ਹੋਵੇ। ਤੇ ਬਾਅਦ ਚ ਕਹਿੰਦੇ ਵੀ ਤੁਹਾਡਾ ਫੋਨ ਵੀ ਇੱਥੇ ਚੱਕੀ ਮੱਗ ਸਿੰਘ ਰੋਡ ਤੇ ਫੋਨ ਪਿਆ, ਸਕੂਟਰ ਖੜਾ ਜੀ। ਤੇ ਮੈਂ ਕਿਹਾ ਮੈਂ ਆ ਗਿਆ ਜੀ। ਮੈਂ ਕਿਹਾ ਆ ਕੇ ਦੇਖਿਆ ਫਿਰ ਇੱਥੇ ਸਕੂਟਰ ਖੜਾ ਜੀ, ਪਾਪਾ ਦੀ ਚੱਪਲਾਂ ਪਈਆਂ ਜੀ।
ਤੇ ਕੋਈ ਹੋਰ ਕੋਈ ਮਾਨਸਿਕ ਤਣਾਅ, ਕੋਈ ਲੜਾਈ ਝਗੜਾ?
ਕੋਈ ਦਿੱਕਤ ਵਾਲੀ ਗੱਲ ਨਹੀਂ ਬੋਲੀ ਕੋਈ ਇਹੋ ਜਿਹੀ। ਘਰੇ ਮੈਨੂੰ ਕਿ ਵਧੀਆ ਸੀਗਾ ਸਾਰਾ ਕੁਝ, ਮਤਲਬ ਕਿ ਨਾ ਝਗੜਾ, ਨਾ ਲੈਣਾ ਨਾ ਦੇਣਾ, ਕੁਛ ਮਤਲਬ ਕਿ ਹੈ ਨਹੀਂ ਸੀਗਾ। ਤੇ ਬਾਕੀ ਦਿਲ 'ਚ ਕੁਛ ਹੋਵੇ ਤਾਂ ਕੁਛ ਕਹਿ ਨਹੀਂ ਸਕਦੇ ਜੀ, ਬਾਕੀ ਤਾਂ ਹੁਣ ਮਾਲਕ ਜਾਣਦਾ ਜੀ।